ਸੋਨਹਾ ਜੈ ਹੋ ਸ੍ਰੀ ਗੁਰੂ ਜੀ ਜਿੰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਦਾਬਾਦ ਪਿਛਲੇ ਮਹੀਨੇ ਤੋਂ ਬਰਸਾਤਾ ਕਾਰਨ ਤੇ ਹੜ੍ਹਾਂ ਕਾਰਨ ਉਹ ਵੱਡਾ ਨੁਕਸਾਨ ਪੰਜਾਬ ਦੇ ਪਿੰਡਾਂ ਵਿੱਚ ਹੋਇਆ ਹੈ तकरीबन ਜਿਹੜੀ ਅਸੀਂ ਟੀਮਾਂ ਭੇਜੀਆਂ 4 ਲੱਖ ਏਕੜ ਜ਼ਮੀਨ ਦੇ ਵਿੱਚ ਜੋ ਵੀ ਫਸਲ ਲੱਗੀ ਸੀ ਉਹ ਸਾਰੀ ਬਰਬਾਦ ਹੋ ਗਈ ਪਿੰਡਾਂ ਦੇ ਪਿੰਡ ਡੁੱਬ ਗਏ ਤੇ ਕਈ ਮਕਾਨ ਖਾਸ ਕਰਕੇ ਗਰੀਬ ਜਨਤਾ ਦੇ ਮਕਾਨ ਤਾਂ ਜਮ੍ਹਾਂ ਤਬਾਹ ਹੋ ਗਏ ਸੋ ਉਦੋਂ ਜਦੋਂ ਸਾਡੀ ਟੀਮਾਂ ਗਈਆਂ ਸੀ ਤੇ ਉਹਨਾਂ ਇਲਾਕਿਆਂ ਦੇ ਲੋਕਾਂ ਨੂੰ ਇੱਕ ਮੰਗ ਡਿਮਾਂਡ ਸੀ ਕਿ ਸਾਡੇ ਜਿਹੜੇ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਹੈ ਤਾਂ ਅਸੀਂ ਉਦੋਂ ਅਨਾਉਂਸ ਕੀਤਾ ਸੀ ਕਿ ਅਸੀਂ ਤਕਰੀਬਨ 500 ਟਰੱਕ ਚਾਰੇ ਦੇ ਅਸੀਂ ਸੇਵਾ ਕਰਾਂਗੇ ਅਕਾਲੀ ਦਲ ਤਰਫੋਂ ਤੇ ਉਸ ਲੜੀ ਵਿੱਚ ਲਗ ਲਗ ਲੱਖਾਂ ਤੋਂ ਕਈ ਜਗ੍ਹਾ ਤੋਂ ਅਸੀਂ ਬਚਾ ਵੀ ਦਿੱਤੇ ਐ ਤੇ ਅੱਜ ਚਮਕੌਰ ਸਾਹਿਬ ਦੀ ਗੁਰੂ ਦੀ ਨਗਰੀ ਤੋਂ ਅੱਜ 100 ਟਰੱਕ ਅੱਜ ਇੱਥੋਂ ਚਾਰੇ ਦਾ ਗੁਰਦਾਰਸਪੁਰ ਤੇ ਜਰੰਦਰ ਜਾ ਰਿਹਾ ਤੇ ਕੱਲ ਪਰਸੋਂ ਫਿਰ ਤੋਂ ਅਸੀਂ ਤਕਰੀਬਨ 100 ਟਰੱਕ ਐਂ ਕਰਦੇ ਕਰਦੇ ਪੂਰੇ 500 ਟਰੱਕ ਦੀ ਜਿਹੜੀ ਸੇਵਾ ਅਸੀਂ ਦਿੱਤੀ ਸੀ ਉਹ ਅਸੀਂ ਪੂਰੀ ਕਰਾਂਗੇ ਇਸ ਲੜੀ ਵਿੱਚ ਅੱਜ ਅਸੀਂ ਚਮਕੌਰ ਸਾਹਿਬ ਤੋਂ ਅੱਜ 100 ট্রাক ਭੇਜਦੇ ਆਂ। ਦੂਜੀ ਗੱਲ ਮੈਂ ਜਿੱਤ ਕਹਿਣਾ ਚਾਹਣਾ ਹੈ ਸਾਡੀ ਜਿਹੜੀ ਅਸੀਂ ਅਬਜ਼ਰਵਰ ਭੇਜੇ ਸੀ ਜਿਹੜੇ ਹੜਪੀੜਤ ਇਲਾਕਿਆਂ ਵਿੱਚ ਉਹਨਾਂ ਨੇ ਸਾਨੂੰ ਇੱਕ ਗੱਲ ਕੀਤੀ ਕਿ ਜਿਹੜੀ ਬਿਚਾਰੇ ਗਰੀਬ ਜਨਤਾ ਹੈ ਉਹਨਾਂ ਕੋਲੇ ਖਾਣ ਨੂੰ ਵੀ ਕੁਝ ਨਹੀਂ ਹੈ। ਤੋਂ ਐਸ ਕਰਕੇ ਕਾਲੀਦਲ ਨੇ ਇੱਕ ਹੋਰ ਸੇਵਾ ਆਪਣੇ ਝੋਲੀ ਪਾਈ ਹੈ ਤੇ ਅਸੀਂ ਕਾਲੀਦਲ ਤਰਫੋਂ ਫੈਸਲਾ ਕੀਤਾ ਹੈ ਕਿ 50 ਹਜ਼ਾਰ ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ। ਬੋਲੇ ਸੋਨਿਹਾਲ ਖੋਸਰਿਆ ਤੇ ਬਾਕੀ ਜਿਹੜੇ ਅਸੀਂ 20 ਦਾ 20 ਦੇਣ ਦਾ ਫੈਸਲਾ ਕੀਤਾ ਉਹਦੇ ਵੀ ਪਾਬੰਦ ਅਸੀਂ ਤਿਆਰੀ ਕਰ ਰਹੇ ਆ ਤੇ ਜਿਹੜੀ ਟਰੈਕਟਰਾਂ ਦੀ ਸੇਵਾ ਦਾ ਵੀ ਅਸੀਂ ਹੁਣ ਜਾਇਦਾ ਰਹਿ ਰਹੇ ਕਿਵੇਂ ਕਿ ਕਿਦੋਂ ਭੇਜੀਏ ਸਸੀਂ ਲਗਾਤਾਰ ਆਪਣੀ ਇੱਕ ਮਾਨਟਰੀਂਗ ਕਮੇਟੀ ਬਣਾਈ ਹੈ ਜਿਹੜੀ ਸਾਰੀ ਹੜਪੀਤਾਂ ਨੂੰ ਕਿੱਥੇ ਕਿੱਥੇ ਕੀ ਲੋੜ ਹੈ ਉਹਦਾ ਪ੍ਰਬੰਧ ਕਰਨ ਦੀ ਤੇ ਮੈਂ ਪੂਰੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਹਾਂ ਤੇ ਸਾਰੇ ਪੰਜਾਬੀਆਂ ਨੂੰ ਤੇ ਆਪਣੇ ਦੇਸ਼ ਚ ਵਸਦੇ ਆਪਣੇ ਲੋਕਾਂ ਨੂੰ ਕਿ ਪੰਜਾਬ ਨੂੰ ਤੁਹਾਡੇ ਸਾਥ ਦੀ ਲੋੜ ਹੈ ਤੇ ਜਿਵੇਂ ਅਖਾਲੀ ਦਲ ਲੱਗਿਆ ਬਾਕੀ ਵੀ ਪੋਲੀਟਿਕਲ ਪਾਰਟੀਆਂ ਨੂੰ ਮਹੱਤ ਜੁਰ ਦੀ ਬੇਨਤੀ ਹੈ ਆਪਾਂ ਸਾਰੇ ਇਕੱਠੇ ਹੋ ਕੇ ਆਪਾਂ ਪੰਜਾਬ ਦੇ ਉਹ ਲੋਕ ਜਿਹੜੇ ਪੰਜਾਬ ਨੇ ਉਹਨਾਂ ਲੋ ਬਹਾਦਰ ਲੋਕਾਂ ਨੇ ਜਿਨ੍ਹਾਂ ਨੇ ਦੇਸ਼ ਨੂੰ ਅੰਨ ਦਿੱਤਾ ਹੈ ਹਰ ਮੁਸ਼ਕਿਲ ਵਿੱਚ ਖਾਲਸਾ ਪੰਥ ਤੇ ਪੰਜਾਬੀ ਖੜਦੇ ਰਹੇ ਆ ਤੇ ਆਪਣਾ ਸਾਰਿਆਂ ਦਾ ਫਰਜ਼ ਹੈ ਜਿੰਨਾ ਵੀ ਕੋਈ ਸਾਧਨ ਹੋਏ ਆਪਾਂ ਇਹ ਯੋਗਦਾਨ ਜੁੜ ਪਾਇਓ ਤੇ ਅੱਜ ਜੋ ਇਹ ਸੇਵਾ ਸ਼ੁਰੂ ਕੀਤੀ ਹੈ ਮੈਂ ਸਮੁੱਚੀ ਪਾਰਟੀ ਦਾ ਸਾਰੀ ਲੀਡਰਸ਼ਿਪ ਦਾ ਸਾਰੇ ਵਰਕਰਾਂ ਦਾ ਧੰਨਵਾਦ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ